ਬੁੱਧਵਾਰ ਰਾਤ ਤੋਂ ਸ਼ਹਿਰ 'ਚ ਪੈ ਰਿਹਾ ਕਦੇ ਭਾਰੀ ਅਤੇ ਕਦੇ ਹਲਕੇ ਮੀਂਹ ਨੇ ਗਰਮੀ ਅਤੇ ਹੁਮਸ ਤੋਂ ਰਾਹਤ ਦਵਾਈ ਹੈ। ਇਸ ਮੀਂਹ ਤੋਂ ਬਾਅਦ ਸੁਖਨਾ 'ਚ ਪਾਣੀ ਦਾ ਪੱਧਰ ਹੁਣ ਖਤਰੇ ਦੇ ਨਿਸ਼ਾਨ ਤੋਂ ਸਿਰਫ 1 ਫੁੱਟ ਹੇਠਾਂ ਹੈ। ਇੰਜੀਨੀਅਰਿੰਗ ਵਿਭਾਗ ਸੁਖਨਾ ਦੇ ਪਾਣੀ ਦੇ ਪੱਧਰ ਦੀ ਲਗਾਤਾਰ ਨਿਗਰਾਨੀ ਕਰ ਰਿਹਾ ਹੈ, ਕਿਉਂਕਿ ਸੁਖਨਾ ਦੇ ਕੈਚਮੈਂਟ ਏਰੀਏ 'ਚ ਭਾਰੀ ਮੀਂਹ ਦਾ ਪਾਣੀ ਅਤੇ ਗਾਦ ਆਉਣ ਦੀ ਸੰਭਾਵਨਾ ਕਾਰਨ ਪਾਣੀ ਦਾ ਪੱਧਰ ਕਿਸੇ ਵੀ ਸਮੇਂ ਖਤਰੇ ਦੇ ਨਿਸ਼ਾਨ ਨੂੰ ਛੂਹ ਸਕਦਾ ਹੈ। ਸ਼ੁੱਕਰਵਾਰ ਤੋਂ ਮਾਨਸੂਨ ਦੇ ਥੋੜ੍ਹੇ ਕਮਜ਼ੋਰ ਹੋਣ ਦੀ ਸੰਭਾਵਨਾ ਹੈ, ਪਰ ਫਿਰ ਵੀ ਜੇਕਰ ਕੈਚਮੈਂਟ ਖੇਤਰ ਵਿੱਚ ਅਚਾਨਕ ਮੀਂਹ ਪੈਣ ਤੋਂ ਬਾਅਦ ਸੁਖਨਾ ਦਾ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੱਕ ਪਹੁੰਚ ਜਾਂਦਾ ਹੈ ਤਾਂ ਗੇਟ ਖੋਲ੍ਹਣੇ ਪੈਣਗੇ। ਬੁੱਧਵਾਰ ਰਾਤ ਨੂੰ ਕਈ ਦਿਨਾਂ ਬਾਅਦ ਸ਼ੁਰੂ ਹੋਏ ਮੀਂਹ ਵਿੱਚ ਪੂਰਾ ਸ਼ਹਿਰ ਭਿੱਜ ਗਿਆ। ਬੁੱਧਵਾਰ ਰਾਤ ਤੋਂ ਸਵੇਰੇ 8:30 ਵਜੇ ਤੱਕ ਸ਼ਹਿਰ ਵਿੱਚ 9.7 ਮਿਲੀਮੀਟਰ ਅਤੇ ਵੀਰਵਾਰ ਸ਼ਾਮ ਤੱਕ 6.8 ਮਿਲੀਮੀਟਰ ਮੀਂਹ ਪਿਆ ਏ। ਹਾਲਾਂਕਿ ਰਾਤ ਨੂੰ ਹਵਾਈ ਅੱਡੇ ਤੇ 28.2 ਮਿਲੀਮੀਟਰ ਮੀਂਹ ਦਰਜ ਕੀਤਾ ਗਿਆ ਹੈ। ਬੁੱਧਵਾਰ ਰਾਤ ਤੋਂ ਸ਼ਹਿਰ 'ਚ ਪੈ ਰਿਹਾ ਕਦੇ ਭਾਰੀ ਅਤੇ ਕਦੇ ਹਲਕੇ ਮੀਂਹ ਨੇ ਗਰਮੀ ਅਤੇ ਹੁਮਸ ਤੋਂ ਰਾਹਤ ਦਵਾਈ ਹੈ। ਇਸ ਮੀਂਹ ਤੋਂ ਬਾਅਦ ਸੁਖਨਾ 'ਚ ਪਾਣੀ ਦਾ ਪੱਧਰ ਹੁਣ ਖਤਰੇ ਦੇ ਨਿਸ਼ਾਨ ਤੋਂ ਸਿਰਫ 1 ਫੁੱਟ ਹੇਠਾਂ ਹੈ। ਇੰਜੀਨੀਅਰਿੰਗ ਵਿਭਾਗ ਸੁਖਨਾ ਦੇ ਪਾਣੀ ਦੇ ਪੱਧਰ ਦੀ ਲਗਾਤਾਰ ਨਿਗਰਾਨੀ ਕਰ ਰਿਹਾ ਹੈ, ਕਿਉਂਕਿ ਸੁਖਨਾ ਦੇ ਕੈਚਮੈਂਟ ਏਰੀਏ 'ਚ ਭਾਰੀ ਮੀਂਹ ਦਾ ਪਾਣੀ ਅਤੇ ਗਾਦ ਆਉਣ ਦੀ ਸੰਭਾਵਨਾ ਕਾਰਨ ਪਾਣੀ ਦਾ ਪੱਧਰ ਕਿਸੇ ਵੀ ਸਮੇਂ ਖਤਰੇ ਦੇ ਨਿਸ਼ਾਨ ਨੂੰ ਛੂਹ ਸਕਦਾ ਹੈ। ਸ਼ੁੱਕਰਵਾਰ ਤੋਂ ਮਾਨਸੂਨ ਦੇ ਥੋੜ੍ਹੇ ਕਮਜ਼ੋਰ ਹੋਣ ਦੀ ਸੰਭਾਵਨਾ ਹੈ, ਪਰ ਫਿਰ ਵੀ ਜੇਕਰ ਕੈਚਮੈਂਟ ਖੇਤਰ ਵਿੱਚ ਅਚਾਨਕ ਮੀਂਹ ਪੈਣ ਤੋਂ ਬਾਅਦ ਸੁਖਨਾ ਦਾ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੱਕ ਪਹੁੰਚ ਜਾਂਦਾ ਹੈ ਤਾਂ ਗੇਟ ਖੋਲ੍ਹਣੇ ਪੈਣਗੇ। ਬੁੱਧਵਾਰ ਰਾਤ ਨੂੰ ਕਈ ਦਿਨਾਂ ਬਾਅਦ ਸ਼ੁਰੂ ਹੋਏ ਮੀਂਹ ਵਿੱਚ ਪੂਰਾ ਸ਼ਹਿਰ ਭਿੱਜ ਗਿਆ। ਬੁੱਧਵਾਰ ਰਾਤ ਤੋਂ ਸਵੇਰੇ 8:30 ਵਜੇ ਤੱਕ ਸ਼ਹਿਰ ਵਿੱਚ 9.7 ਮਿਲੀਮੀਟਰ ਅਤੇ ਵੀਰਵਾਰ ਸ਼ਾਮ ਤੱਕ 6.8 ਮਿਲੀਮੀਟਰ ਮੀਂਹ ਪਿਆ ਏ। ਹਾਲਾਂਕਿ ਰਾਤ ਨੂੰ ਹਵਾਈ ਅੱਡੇ ਤੇ 28.2 ਮਿਲੀਮੀਟਰ ਮੀਂਹ ਦਰਜ ਕੀਤਾ ਗਿਆ ਹੈ।